ਜਿਨ੍ਹਾਂ ਕਿਸਾਨ ਭਰਾਵਾਂ ਨੇ ਝੋਨਾ ਬਹੁਤ ਬਹੁਤ ਹੀ ਜ਼ਿਆਦਾ ਅਗੇਤਾ ਲਗਾ ਦਿੱਤਾ ਸੀਗਾ, ਤਾਂ ਉਹਨਾਂ ਦਾ ਝਾੜ ਆਪਣੇ ਕੋਲੇ ਆ ਚੁੱਕਿਆ ਗਾ, ਵਾਢੀ ਸ਼ੁਰੂ ਹੋ ਚੁੱਕੀ ਆ। ਦੋਸਤੋ, ਤੁਸੀਂ ਇੱਕ ਵਾਰ ਸੋਚ ਕੇ ਦੇਖੋ ਕਿ ਅੱਜ 15 ਸਤੰਬਰ ਆ, ਇਸ ਤੋਂ ਪਹਿਲਾਂ ਇਹ ਝੋਨਾ ਵੱਢਿਆ ਗਿਆ। ਖਾਸ ਕਰਕੇ 1509, 1692 ਤੇ ਕੁਝ ਹਾਈਬ੍ਰਿਡ ਕਿਸਮਾਂ ਜਿਹੜੀਆਂ ਪੱਕਣ ਦੇ ਵਿੱਚ ਬਹੁਤ ਬਹੁਤ ਹੀ ਜ਼ਿਆਦਾ ਘੱਟ ਸਮਾਂ ਲੈ ਕੇ ਜਾਂਦੀਆਂ, ਤਾਂ ਉਹਨਾਂ ਦੀ ਵਾਢੀ ਹੋ ਚੁੱਕੀ ਆ। ਜਰਾ ਸੋਚ ਕੇ ਦੇਖੋ ਉਹ ਕਿੰਨਾ ਜ਼ਿਆਦਾ ਅਗੇਤਾ ਲੱਗਿਆ ਹੋਵੇਗਾ ਅਤੇ ਕਿੰਨੀ ਜ਼ਿਆਦਾ ਗਰਮੀ ਦੇ ਵਿੱਚ ਨਿਸਰਿਆ ਹੋਵੇਗਾ ਅਤੇ ਉਸ ਦਾ ਝਾੜ ਕੀ ਆਇਆ ਹੋਵੇਗਾ। ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਹਾਂ ਦੋਸਤੋ, ਵੈਸੇ ਤਾਂ ਦੋਸਤੋ ਮਾਲਵਾ, ਦੁਆਬਾ, ਮਾਝਾ, ਮੈਂ ਤੁਹਾਨੂੰ ਅੱਜ ਕੋਈ ਪਿੰਡ ਦਾ ਨਾਂ, ਕੋਈ ਸ਼ਹਿਰ ਦਾ ਨਾਂ ਨਹੀਂ ਦੱਸੂਗਾ, ਸਿੱਧਾ ਸਿੱਧਾ ਦੱਸੂਗਾ ਕਿ ਜਿਹੜੀ ਬਾਸਮਤੀ 1509 ਅਤੇ ਬਾਸਮਤੀ 1692 ਆ, ਇਹਨਾਂ ਦਾ ਝਾੜ ਓਵਰਆਲ ਸਾਰੇ ਕਿਤੇ ਹੀ 15 ਕੁਇੰਟਲ, ਯਾਨੀ ਕਿ 14-15 ਕੁਇੰਟਲ ਤੋਂ ਲੈ ਕੇ 18-19 ਕੁਇੰਟਲ ਦੇ ਵਿਚਕਾਰ ਆ ਰਿਹਾ। ਮਣਾਂ ਵਿੱਚ ਗੱਲ ਕਰੀਏ ਤਾਂ 35 ਮਣ ਤੋਂ ਲੈ ਕੇ 45, 46, 47 ਮਣ ਤੱਕ ਇਹਨਾਂ ਵੈਰਾਈਟੀਆਂ, ਯਾਨੀ ਕਿ ਬਾਸਮਤੀ 1509 ਅਤੇ ਬਾਸਮਤੀ 1692 ਦਾ ਝਾੜ ਆ ਰਿਹਾ। ਹੁਣ ਇੱਥੇ ਸੋਸ਼ਲ ਮੀਡੀਆ ਤੇ ਕਈ ਕਿਸਾਨ ਭਰਾ 23 ਕੁਇੰਟਲ, 24 ਕੁਇੰਟਲ, 25 ਕੁਇੰਟਲ, 28 28 ਕੁਇੰਟਲ ਝਾੜ ਵੀ ਕਹਿ ਰਹੇ ਆ। ਤੁਸੀਂ ਜਰਾ ਸੋਚ ਕੇ ਦੇਖੋ ਕਿ ਇਸ ਵਾਰ ਗਰਮੀ ਕਿੰਨੀ ਜ਼ਿਆਦਾ ਪਈ ਆ। ਜਿਹੜੀ ਵੈਰਾਈਟੀ ਅੱਜ 15 ਸਤੰਬਰ ਤੋਂ ਪਹਿਲਾਂ ਵੱਢੀ ਗਈ ਆ, ਖਾਸ ਕਰਕੇ ਬਾਸਮਤੀ, ਕੀ ਉਹਦਾ ਝਾੜ 28 ਕੁਇੰਟਲ ਆ ਸਕਦਾ? ਤੁਸੀਂ ਆਪ ਸਿਆਣੇ ਹੋ। ਬਾਕੀ ਗੱਲ ਕਰੀਏ ਜੇਕਰ ਝੋਨੇ ਦੀ, ਤਾਂ ਝੋਨੇ ਦੇ ਵਿੱਚੋਂ ਜਿਹੜਾ ਹਾਈਬ੍ਰਿਡ ਝੋਨਾ ਉਹ ਥੋੜ੍ਹਾ ਜਿਹਾ ਵੱਢਿਆ ਗਿਆ ਗਾ ਤੇ ਉਸ ਦਾ ਝਾੜ ਵੀ ਪਿਛਲੇ ਸਾਲਾਂ ਨਾਲੋਂ ਘੱਟ ਆ, ਜਾਣੀ ਕਿ ਜਿਹੜਾ ਬਹੁਤ ਬਹੁਤ ਜ਼ਿਆਦਾ ਅਗੇਤਾ ਝੋਨਾ ਸੀ ਜਿਹੜਾ 15 ਸਤੰਬਰ ਤੋਂ ਪਹਿਲਾਂ ਵੱਢਿਆ ਗਿਆ ਕੋਈ ਹਾਈਬ੍ਰਿਡ ਝੋਨਾ, ਮੈਂ ਕਿਸੇ ਵੀ ਕਿਸਮ ਦਾ ਨਾਂ ਨਹੀਂ ਲਊਂਗਾ, ਪਰੰਤੂ ਇਸ ਦਾ ਝਾੜ ਵੀ ਘੱਟ ਆ ਰਿਹਾ। ਹਾਈਬ੍ਰਿਡ ਝੋਨੇ ਦਾ ਜਿਹੜਾ ਝਾੜ ਆ ਉਹ ਆਪਣਾ 26 ਕੁਇੰਟਲ ਤੋਂ ਲੈ ਕੇ 28 29 ਕੁਇੰਟਲ ਦੇ ਵਿਚਕਾਰ ਆ ਰਿਹਾ। ਮਣਾਂ ਵਿੱਚ ਗੱਲ ਕਰੀਏ ਤਾਂ 64 65 ਮਣ ਤੋਂ ਲੈ ਕੇ 72 73 ਮਣ ਦੇ ਵਿਚਕਾਰ ਝਾੜ ਹਾਈਬ੍ਰਿਡ ਝੋਨਾ ਜਿਹੜਾ ਬਹੁਤ ਜ਼ਿਆਦਾ ਅਗੇਤਾ ਸੀਗਾ, ਜਿਹੜਾ ਹੁਣ ਵੱਢਿਆ ਗਿਆ ਤੇ ਵਿਕ ਵੀ ਚੁੱਕਿਆ ਗਿਆ, ਉਸ ਦਾ ਝਾੜ ਨੋਟ ਕਰ ਲਓ। ਹਾਂ ਦੋਸਤੋ, ਜਿਹੜਾ ਬਹੁਤ ਜ਼ਿਆਦਾ ਅਗੇਤਾ ਹੁੰਦਾ ਨਾ ਝੋਨਾ ਆਪਾਂ ਲਾ ਲੈਂਦੇ ਹਾਂ, ਇਹ ਸੱਟਾ ਹੁੰਦਾ, ਜਾਂ ਤਾਂ ਇਸਦਾ ਝਾੜ ਆਊਗਾ ਫੁੱਲ ਹੀ ਤੇ ਜਾਂ ਫਿਰ ਬਹੁਤ ਜ਼ਿਆਦਾ ਘੱਟ ਜਾਂਦਾ ਗਾ। ਤਾਂ ਜਿਹੜਾ ਹੁਣ ਆਉਣ ਵਾਲਾ ਸਮਾਂ ਆਊਗਾ, ਯਾਨੀ ਕਿ ਜਿਹੜਾ ਝੋਨਾ ਅੱਜ ਤੋਂ 15 ਦਿਨਾਂ ਨੂੰ ਵੱਢਿਆ ਜਾਊਗਾ, 1 ਅਕਤੂਬਰ 2 ਅਕਤੂਬਰ ਤੋਂ ਵਾਢੀ ਸ਼ੁਰੂ ਹੋਵੇਗੀ, ਅਸਲ ਝਾੜ ਉਹ ਮੰਨਿਆ ਜਾਊਗਾ। ਨਾਲੇ ਜਿਹੜਾ 1-2 ਅਕਤੂਬਰ ਨੂੰ ਝੋਨਾ ਵੱਢਿਆ ਜਾਊਗਾ ਨਾ, ਉਹ ਅਗੇਤਾ ਹੀ ਹੋਵੇਗਾ। ਇਹ ਤਾਂ ਬਹੁਤ ਜ਼ਿਆਦਾ ਅਗੇਤਾ ਸੀ। ਹੁਣ ਜਿਹੜੇ ਕਿਸਾਨ ਭਰਾਵਾਂ ਨੇ 1 ਜੂਨ ਤੋਂ ਝੋਨਾ ਲਗਾਤਾ, ਗਾਂਹ ਸ਼ਾਰਟ ਵੈਰਾਈਟੀ ਲਗਾਤੀ ਵੀ ਜਿਹੜੇ 130 135 ਦਿਨਾਂ ਵਿੱਚ ਪਨੀਰੀ ਸਮੇਤ ਪੱਕ ਜਾਂਦਾ, ਤੇ ਉਹਦਾ ਤਾਂ ਆਹੀ ਹਾਲ ਹੋਣਾਗਾ। ਤਾਂ ਦੋਸਤੋ, ਜਿਹੜਾ ਝੋਨਾ 1 ਅਕਤੂਬਰ ਤੋਂ ਵੱਢਿਆ ਜਾਊਗਾ ਨਾ, ਅਸਲ ਝਾੜ ਉਹਦਾ ਹੋਊਗਾ ਕਿ ਅਗੇਤੇ ਝੋਨੇ ਦਾ ਕਿੰਨਾ ਕੁ ਝਾੜ ਆ ਰਿਹਾ, ਅਤੇ ਜਿਹੜਾ ਝੋਨਾ 15 ਅਕਤੂਬਰ ਤੋਂ ਬਾਅਦ ਦੇ ਵਿੱਚ ਵੱਢਿਆ ਜਾਊਗਾ, ਯਾਨੀ ਕਿ ਜਿਹੜਾ ਪਛੇਤਾ ਝੋਨਾ ਹੋਊਗਾ, ਉਸ ਦਾ ਝਾੜ ਕਿੰਨਾ ਕੁ ਆ ਰਿਹਾ, ਇਹ ਤੁਹਾਡੇ ਨਾਲ ਸਾਰਾ ਸਾਂਝਾ ਕੀਤਾ ਜਾਊਗਾ। ਫਿਲਹਾਲ ਰਿਪੋਰਟ ਆਹੀ ਆ। ਧੰਨਵਾਦ ਦੋਸਤੋ।